ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੱਚਮੁੱਚ ਇਹੋ ਜਿਹਾ ਇਤਿਹਾਸ ਹੈ ਜਿਹਨੂੰ ਪੜ੍ਹੀਏ ਤੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਜਿਸ ਧਰਤੀ ਦੇ ਉੱਤੇ ਆਪਾਂ ਬੈਠੇ ਆ ਨਾ, ਇਸ ਧਰਤੀ ਤੋਂ ਹੀ ਇਹ ਸਿਰਲੇਖ ਉੱਠਿਆ ਹੈ ਕਿ ਜਿੱਤ ਹਾਰ ਵਿੱਚ ਕਿਵੇਂ ਬਦਲ ਜਾਂਦੀ ਹੈ। ਅੱਜ ਵੀ ਇਹ ਸਾਡੇ ਹੱਥ ਵੱਸ ਦੀ ਗੱਲ ਤੇ ਜ਼ਰੂਰ ਹੈ, ਉਦੋਂ ਭਾਵੇਂ ਨਹੀਂ ਸੀ, ਕਿ ਅੱਜ ਅਸੀਂ ਜਿੱਤਣਾ ਕਿ ਹਾਰਨਾ ਹੈ। ਇਹ ਨਿਰਣਾ ਤੁਹਾਨੂੰ ਲੈਣਾ ਪਏਗਾ ਜੀ। ਸਾਨੂੰ ਬੜਾ ਸ਼ਿਕਵਾ ਰਿਹਾ ਹੈ ਜੀ, ਸਾਡੇ ਬਜ਼ੁਰਗਾਂ ਨੇ ਨਾ ਜੀ ਇਤਿਹਾਸ ਨਹੀਂ ਲਿਖਿਆ। ਆਪਾਂ ਆਮ ਹੀ ਸੁਣਦੇ ਆਂ ਇਹ ਗੱਲਾਂ, ਤੇ ਮੈਂ ਹਮੇਸ਼ਾ ਕਹਿਣਾ ਜੇ ਬਜ਼ੁਰਗਾਂ ਨੇ ਇਤਿਹਾਸ ਨਹੀਂ ਨਾ ਲਿਖਿਆ, ਉਹਨਾਂ ਇਤਿਹਾਸ ਛੱਡਿਆ ਬਹੁਤ ਆ ਥਾਵਾਂ ਤੇ। ਅਸੀਂ ਕਿੰਨਾ ਕੁ ਸਾਂਭਿਆ ਹੈ ਜੀ। ਆ ਜਿਹੜੀ ਧਰਤੀ ਹੈ ਨਾ, ਇਹਨੂੰ ਕਿਸੇ ਨੇ ਨਹੀਂ ਜਾਣਨਾ ਸੀ ਕਿ ਮੁੱਦਕੀ ਵੀ ਕੋਈ ਪਿੰਡ ਹੈਗਾ ਹੈ ਜੀ। ਜੇ ਅੱਜ ਮੁੱਦਕੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਨਾ, ਤੇ ਉਹ ਜਿਹੜੀ ਪਹਿਲੀ ਸਿੱਖ ਅੰਗਰੇਜ਼ ਜੰਗ ਦੀ ਸ਼ੁਰੂਆਤ ਦਾ ਕੇਂਦਰ ਬਿੰਦੂ ਸੀਗਾ ਜੀ। ਇਹ ਧਰਤੀ ਸਰਕਾਰ ਰਣਜੀਤ ਸਿੰਘ ਦੀ ਹੈ ਜੀ, ਇਹ ਕੋਈ ਅੰਗਰੇਜ਼ਾਂ ਦੀ ਧਰਤੀ ਨਹੀਂ ਸੀ ਜੀ। ਇੱਥੇ ਉਹਦਾ ਥਾਣਾ ਸੀ, ਇੱਥੇ ਉਹਦੀ ਗੜ੍ਹੀ ਸੀ, ਇੱਥੋਂ ਦੇ ਲੋਕ ਬੜੇ ਖੁਸ਼ਹਾਲ ਸੀ ਜੀ। ਇਹ ਜਿਹੜਾ ਫੇਰੂ ਸ਼ਹਿਰ ਹੈ, ਉਹ ਵੀ ਸਰਕਾਰ ਰਣਜੀਤ ਸਿੰਘ ਦੀ ਧਰਤੀ ਸੀ। ਅੰਗਰੇਜ਼ਾਂ ਵਿੱਚ ਬੇਈਮਾਨ ਵੀ ਅੱਤ ਦਰਜੇ ਦੇ ਹੋਏ ਆ, ਤੇ ਜੇ ਇਮਾਨਦਾਰ ਲੱਭੀਏ ਤੇ ਉਹ ਵੀ ਕਈ ਲੱਭ ਜਾਂਦੇ ਆ, ਜਿਨ੍ਹਾਂ ਨੇ ਨਾ ਆਪਣੀ ਨੌਕਰੀ ਦੀ ਪਰਵਾਹ ਕੀਤੀ, ਨਾ ਆਪਣੇ ਅਹੁਦੇ ਤੇ ਰੁਤਬੇ ਦੀ ਪਰਵਾਹ ਕੀਤੀ, ਪਰ ਉਹਨਾਂ ਸੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਜ਼ਰੂਰ ਰੱਖਿਆ। ਆਮ ਤੌਰ ਦੇ ਉੱਤੇ ਅੰਗਰੇਜ਼ਾਂ ਨੇ ਤੇ ਸਾਡੇ ਕੁਝ ਕੱਚ ਘਰੜ ਇਤਿਹਾਸਕਾਰਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜੀ, ਅੰਗਰੇਜ਼ਾਂ ਨੇ ਪਹਿਲ ਕਦਮੀ ਨਹੀਂ ਕੀਤੀ ਸੀਗੀ, ਇਹ ਸਿੱਖ ਫੌਜ ਵੱਲੋਂ ਹੋਈ ਹੈ ਜੀ। ਤੁਸੀਂ ਚਾਹੇ ਮੈਕਗ੍ਰੇਗਰ ਨੂੰ ਪੜ੍ਹ ਕੇ ਦੇਖ ਲੈਣਾ, ਚਾਹੇ ਕਰਨਲ ਮੈਲੀਸਨ ਨੂੰ ਪੜ੍ਹ ਕੇ ਦੇਖ ਲੈਣਾ, ਕਨਿੰਗਮ ਦੀ ਕਿਤਾਬ ਪੜ੍ਹ ਕੇ ਦੇਖ ਲਓ, ਹਰ ਜਗ੍ਹਾ ਇੱਕ ਗੱਲ ਬਿਲਕੁਲ ਸਪਸ਼ਟ ਹੈ ਕਿ ਇਹ ਜਿੰਨਾ ਕੁਝ ਵਾਪਰਿਆ ਉਹ ਅੰਗਰੇਜ਼ਾਂ ਦੇ ਵੱਲੋਂ ਵਾਪਰਿਆ। ਉਹਨਾਂ ਦੀ ਅੱਖ ਦੇ ਵਿੱਚ ਇਹ ਖਾਲਸਾਈ ਝੰਡਾ ਹੈ ਜਿਹੜਾ ਉਹ ਰੜਕਦਾ ਪਿਆ ਸੀਗਾ ਜੀ।
ਉਦੋਂ ਵੀ ਤੇ ਅੱਜ ਵੀ ਬੜੇ ਨੇ ਜਿਨ੍ਹਾਂ ਦੀ ਅੱਖ ਦੇ ਵਿੱਚ ਰੜਕਦਾ ਹੈ। ਇਹ ਕੱਲਾ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਇਹ ਸਾਡਾ ਕੋਈ ਕੱਲਾ ਧਾਰਮਿਕ ਚਿੰਨ੍ਹ ਨਹੀਂ ਜਿਹੜਾ ਅਸੀਂ ਗੁਰੂ ਘਰ ਦੇ ਅੰਦਰ ਖੜਾ ਕੀਤਾ ਹੈ, ਇਹ ਸਾਡੀ ਰਾਜਸੀ ਸੱਤਾ ਦਾ ਵੀ ਪ੍ਰਤੀਕ ਹੈਗਾ ਹੈ ਜੀ, ਤੇ ਹਮੇਸ਼ਾ ਰੜਕਿਆ ਹੈ ਜੀ। ਸੋ ਅੰਗਰੇਜ਼ਾਂ ਦੀ ਪਹਿਲ ਕਦਮੀ ਸੀ ਪੰਜਾਬ ਨੂੰ ਕਬਜ਼ੇ ਵਿੱਚ ਲੈਣ ਲਈ, ਤੇ ਜਦੋਂ ਘਰ ਕਮਜ਼ੋਰ ਪੈ ਜਾਏ ਤੇ ਉਦੋਂ ਫਿਰ ਬਾਹਰਲਿਆਂ ਨੂੰ ਹੱਲਾ ਕਰਨਾ ਥੋੜਾ ਸੌਖਾ ਹੋ ਜਾਂਦਾ ਹੈ ਜਦੋਂ ਘਰ ਪਾਟਿਆ ਹੋਵੇ। ਇੱਥੇ ਕੁਝ ਸਾਡੇ ਆਪਣੇ ਸਰਦਾਰ ਜਿਹੜੇ ਬੇਵਾਰੇ ਹੋਏ ਫਿਰਦੇ ਸਨ ਤੇ ਕੁਝ ਗੱਦਾਰ ਜਿਹੜੇ ਅਹੁਦੇ ਵੱਡਿਆਂ ਦੇ ਉੱਤੇ ਪਹੁੰਚੇ ਹੋਏ ਸਨ, ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਗਿੱਟ-ਮਿੱਟ ਕੀਤੀ। ਦੋ ਨਾਂ ਸ਼ਾਇਦ ਤੁਹਾਨੂੰ ਚੇਤੇ ਹੋਣਗੇ, ਇੱਕ ਲਾਲ ਸਿੰਘ ਤੇ ਦੂਜਾ ਤੇਜ ਸਿੰਘ, ਉਹਨੂੰ ਤੇਜਾ ਸਿੰਘ ਵੀ ਕਹਿ ਦਿੱਤਾ ਜਾਂਦਾ ਹੈ ਜੀ। ਲਾਲ ਸਿੰਘ ਉਦੋਂ ਫੌਜਾਂ ਦਾ ਸਾਰੀਆਂ ਦਾ ਵਜ਼ੀਰ ਸੀ ਤੇ ਤੇਜ ਸਿੰਘ ਕਮਾਂਡਰ ਇਨ ਚੀਫ ਸੀਗਾ ਜੀ। ਇਧਰਲੇ ਬੰਨੇ ਜਦੋਂ ਅੰਗਰੇਜ਼ਾਂ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਕਬਜ਼ੇ ਵਿੱਚ ਕਰਨ ਦੀ ਆਪਣੀ ਸਥਿਤੀ ਨੂੰ ਮਾਪਿਆ ਤੇ ਉਹਨਾਂ ਨੇ ਇਹ ਕੁਝ ਲੋਕ ਨਾਲ ਗੰਢ ਲਏ, ਤੇ ਫੇਰ ਹਮਲੇ ਦੀ ਸ਼ੁਰੂਆਤ ਹੈ ਜਿਹੜੀ ਉਹ ਇੱਥੋਂ ਮੁੱਦਕੀ ਤੋਂ ਹੁੰਦੀ ਹੈ। ਇੱਥੇ ਫਿਰੋਜ਼ਪੁਰ ਅੱਠ ਹਜ਼ਾਰ ਫੌਜ ਸੀ ਸਾਰੀ, ਤੇ ਲਾਲ ਸਿੰਘ ਚਾਲੀ ਹਜ਼ਾਰ ਫੌਜ ਨਾਲ ਫੇਰੂ ਸ਼ਹਿਰ ਬੈਠਾ ਸੀ। ਫੌਜੀ ਆਖ ਰਹੇ ਸਨ ਆਪਾਂ ਫਿਰੋਜ਼ਪੁਰ ਦੀ ਛਾਉਣੀ ਦੇ ਉੱਤੇ ਹਮਲਾ ਕਰ ਦਈਏ, ਇਧਰੋਂ ਲੱਕ ਟੁੱਟ ਜਾਏਗਾ, ਕਿਉਂਕਿ ਜੇ ਇੱਥੇ ਲੜਾਈ ਹੁੰਦੀ ਹੈ ਨਾ, ਸਾਰਾ ਗੋਲੀ ਸਿੱਕਾ ਬਰੂਦ ਜਿੰਨਾ ਸੀ ਉਸ ਛਾਉਣੀ 'ਚ ਪਿਆ ਸੀ। ਲੁਧਿਆਣਾ ਬਹੁਤ ਦੂਰ ਸੀ ਤੇ ਅੰਬਾਲਾ ਤੇ ਉਦੋਂ ਵੀ ਦੂਰ ਸੀ। ਪਰ ਜਿਹੜਾ ਲਾਲ ਸਿੰਘ ਸੀ ਉਹ ਅੰਗਰੇਜ਼ਾਂ ਦੇ ਪਾਸ ਵਿਕਿਆ ਹੋਇਆ ਸੀ ਤੇ ਉਹਨੇ ਘੋੜ ਚੜੇ ਸਰਦਾਰਾਂ ਨੂੰ ਇੱਧਰ ਜਾਣ ਹੀ ਨਾ ਦਿੱਤਾ। ਫਿਰ ਉਦੋਂ ਬਾਅਦ ਦੇ ਵਿੱਚ ਇਹ ਖਬਰ ਪਹੁੰਚ ਗਈ ਵੀ ਅੰਗਰੇਜ਼ ਚੜ੍ਹਾਈ ਕਰਕੇ ਆ ਰਿਹਾ ਹੈ ਜੀ, ਤੇ ਉਹਨੇ ਇੱਧਰ ਫਿਰੋਜ਼ਪੁਰ ਵੱਲ ਨੂੰ ਆਉਣਾ ਹੈ। ਇੱਕ ਅੰਬਾਲੇ ਵਾਲੇ ਪਾਸੇ ਤੋਂ ਆ ਰਹੇ ਸਨ, ਇੱਕ ਲੁਧਿਆਣੇ ਵਾਲੇ ਪਾਸੇ ਤੋਂ ਆ ਰਹੇ ਸਨ। ਵਿੱਚ ਕਈ ਥਾਵਾਂ ਦੇ ਉੱਤੇ ਨਾ ਸਰਕਾਰ ਰਣਜੀਤ ਸਿੰਘ ਦੇ ਛੋਟੇ-ਮੋਟੇ ਟੁਕੜੇ ਸਨ ਜਿਹੜੇ ਧਰਤੀ ਦੇ ਜਿੱਥੋਂ ਦੇ ਲੋਕ ਉਹਨੂੰ ਦਿਲੋਂ ਪਿਆਰ ਕਰਦੇ ਸਨ ਜੀ। ਜਦੋਂ ਬੱਸੀਆਂ ਪਿੰਡ ਦੇ ਵਿੱਚ ਪਹੁੰਚੀ ਨਾ ਪਲਟਨ, ਤੇ ਬਸੀਆਂ ਪਿੰਡ ਦੇ ਲੋਕਾਂ ਦੇ ਕੋਲੋਂ ਉਹਨਾਂ ਨੇ ਖਾਣ ਪੀਣ ਦੇ ਲਈ ਸੀਧਾ ਪੱਤਾ ਮੰਗਿਆ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੁਸੀਂ ਸਾਡੇ ਰਾਜ ਭਾਗ ਨੂੰ ਖਤਮ ਕਰਨ ਲਈ ਤੁਰੇ ਹੋਵੋ ਤੇ ਅਸੀਂ ਤੁਹਾਨੂੰ ਸੀਧਾ ਪੱਤਾ ਦਈਏ, ਹੋ ਨਹੀਂ ਸਕਦਾ। ਉੱਥੇ ਲੋਕਾਂ ਨੂੰ ਕੁੱਟ ਮਾਰ ਕਰਕੇ ਅੰਗਰੇਜ਼ਾਂ ਨੇ ਧੱਕੇ ਨਾਲ ਸੀਧਾ ਪੱਤਾ ਇਕੱਠਾ ਕੀਤਾ। ਜਿਹੜੀ ਪਹਿਲੀ ਗੋਲੀ ਹੈ ਚੱਲਦੀ, ਉਹ ਬੱਧਨੀ ਚੱਲੀ ਹੈ ਜੀ। ਆਹ ਇਲਾਕਾ ਜਿੰਨਾ ਹੈ ਨਾ, ਇਹਦੀ ਸਰਕਾਰ ਰਣਜੀਤ ਸਿੰਘ ਨਾਲ ਕਿਸੇ ਵੇਲੇ ਬੱਧਨੀ ਦਾ ਪਰਗਣਾ ਸੀ ਜਿਹੜਾ, ਇਹ ਵੀ ਸਰਕਾਰ ਰਣਜੀਤ ਸਿੰਘ ਦੇ ਅੰਡਰ ਹੋਇਆ ਕਰਦਾ ਸੀਗਾ ਜੀ। ਰਾਣੀ ਸਦਾ ਕੌਰ ਜਿਹੜੀ ਰਣਜੀਤ ਸਿੰਘ ਦੀ ਸੱਸ ਸੀ, ਉਹਦਾ ਪੇਕਾ ਪਿੰਡ ਹੈ ਰਾਊਕੇ, ਇਸ ਇਲਾਕੇ ਦੀ ਸੀ ਉਹ। ਬੜਾ ਵੱਡਾ ਤੇ ਸ਼ਾਨਾ ਮੱਤਾ ਇਤਿਹਾਸ ਹੈ ਇਸ ਇਲਾਕੇ ਦਾ। ਅੰਗਰੇਜ਼ ਚੜਿੱਕ ਪਿੰਡ ਆ ਕੇ ਇਕੱਠੇ ਹੋਏ ਆ ਜੀ, ਜਿਹੜੇ ਦੋਨੇ ਆ ਨਾ, ਲੁਧਿਆਣੇ ਤੋਂ ਚੱਲੇ ਤੇ ਅੰਬਾਲੇ ਤੋਂ ਤੁਰੇ ਹੋਏ, ਇਹ ਚੜਿੱਕ ਪਿੰਡ ਆ ਕੇ ਇਕੱਠੇ ਹੋਏ ਤੇ ਉਦੋਂ ਉੱਥੋਂ ਇਹ ਮੁੱਦਕੀ ਵੱਲ ਨੂੰ ਤੁਰ ਪੈਂਦੇ ਆ। ਇਸੇ ਪਿੰਡ ਦਾ ਕੋਈ ਸੱਜਣ ਸੀ, ਉਹ ਵਪਾਰ ਕਰਨ ਦੇ ਲਈ ਗਿਆ ਹੋਇਆ ਸੀ ਲੁਧਿਆਣੇ ਵੱਲ। ਉਧਰੋਂ ਵਾਪਸ ਆ ਰਿਹਾ ਸੀ ਤੇ ਉਹਨੇ ਪਿੰਡ ਚ ਆਉਂਦਿਆਂ ਵੜਦਿਆਂ ਰੌਲਾ ਪਾ ਦਿੱਤਾ ਕਿ ਅੰਗਰੇਜ਼ਾਂ ਦੇ ਕਟਕਾਂ ਦੇ ਕਟਕ ਚੜ੍ਹੇ ਆਉਂਦੇ ਪਏ ਆ ਜੀ ਇਧਰਲੇ ਪਾਸੇ ਤੋਂ। ਉਦੋਂ ਅੱਜ ਵਾਂਗ ਤੇ ਲੋਕਾਂ ਦੀ ਵਸੋਂ ਹੋਇਆ ਨਹੀਂ ਕਰਦੀ ਸੀ, ਦੂਰ ਦੂਰ ਤੱਕ ਸਾਫ਼ ਦਿਖਾਈ ਦਿੰਦਾ ਸੀਗਾ ਜੇ, ਤੇ ਦੂਰੋਂ ਉੜਦੀ ਧੂੜ ਦੱਸਦੀ ਪਈ ਸੀ ਵੀ ਕਟਕ ਵੱਡਾ ਏ ਜੀ, ਕਾਫੀ ਵੱਡਾ ਹੈ। ਇਸੇ ਤੁਹਾਡੇ ਪਿੰਡ ਦਾ ਇੱਕ ਬਜ਼ੁਰਗ ਹੋਇਆ ਮਸਤਾਨ ਸਿੰਘ ਜੈਲਦਾਰ, ਸ਼ਾਇਦ ਤੁਹਾਡੇ ਚੋਂ ਕੋਈ ਜਾਣਦਾ ਹੋਵੇ। ਸਰਦਾਰ ਕਰਮ ਸਿੰਘ ਹਿਸਟੋਰੀਅਨ ਸਿੱਖਾਂ ਦਾ ਬਹੁਤ ਦਾਨਾ ਪ੍ਰਦਾਨਾ ਇਤਿਹਾਸਕਾਰ ਹੋਇਆ। ਉਹਨੇ ਬਿਰਦਾਂ ਦੇ ਬਿਆਨ ਇਕੱਠੇ ਕੀਤੇ ਤੇ ਇਹ ਜਿਹੜੇ ਜੈਲਦਾਰ ਸਨ ਨਾ, ਇਹਨਾਂ ਦਾ ਜਿਹੜਾ ਬਜ਼ੁਰਗ ਸੀਗਾ ਉਹ ਸਰਕਾਰ ਰਣਜੀਤ ਸਿੰਘ ਦੇ ਰਾਜ ਵੱਲੋਂ ਇੱਥੇ ਮੁਕਰਰ ਹੋਇਆ ਹੋਇਆ ਸੀਗਾ ਜੀ। ਤੇ ਉਹਨੂੰ ਲਾਲ ਸਿੰਘ ਨੇ ਫੇਰੂ ਸ਼ਹਿਰ ਸੱਦ ਕੇ ਪੁੱਛਿਆ ਵੀ ਜੇ ਜੰਗ ਹੁੰਦੀ ਹੈ ਤੇ ਸਾਨੂੰ ਖਾਣ ਪੀਣ ਵਾਸਤੇ ਰਾਸ਼ਨ ਵੀ ਚਾਹੀਦਾ ਹੈ ਤੇ ਗੋਲੀ ਸਿੱਕੇ ਦੀ ਵੀ ਜ਼ਰੂਰਤ ਪਵੇਗੀ, ਤੇ ਤਿਆਰੀ ਕਿਵੇਂ ਹੈ? ਉਹ ਕਹਿੰਦਾ ਸਾਡੇ ਵੱਲੋਂ ਫੁੱਲ ਤਿਆਰੀ ਹੈ, ਤੁਸੀਂ ਬੇਸੰਸ ਹੋ ਜਾਓ, ਜਿਹੜੀ ਚੀਜ਼ ਦੀ ਜ਼ਰੂਰਤ ਪਏਗੀ ਉਹ ਅਸੀਂ ਤੁਹਾਨੂੰ ਦੇ ਦੇਵਾਂਗੇ। ਉਧਰ ਜਿਹੜੇ ਅੰਗਰੇਜ਼ ਸਨ ਉਹ ਜਦੋਂ ਤੁਰੇ ਹੋਏ ਸਨ ਤੇ ਰੈਕੀ ਕਰਨ ਦੇ ਆਸਤੇ ਅੱਗੇ ਅੱਗੇ ਉਹਨਾਂ ਨੇ ਆਪਣੇ ਕੁਝ ਬੰਦੇ ਛੱਡੇ ਹੋਏ ਸਨ, ਤੇ ਇੱਕ ਅੰਗਰੇਜ਼ ਅਫਸਰ ਇੱਥੇ ਬੰਨ੍ਹ ਲਿਆ ਸੀ ਇੱਥੋਂ ਦੇ ਦਰੋਗੇ ਨੇ, ਜਿਹੜਾ ਰੈਕੀ ਕਰਨ ਦੇ ਆਸਤੇ ਆਇਆ ਤੇ ਬਾਅਦ ਚੋਂ ਘੋੜ ਚੜਿਆਂ ਦੇ ਹਵਾਲੇ ਕਰ ਦਿੱਤਾ ਗਿਆ ਸੀਗਾ।
ਕੁੱਟਮਾਰ ਵੀ ਥੋੜੀ ਬਹੁਤੀ ਹੋਈ। ਇਸੇ ਸਮੇਂ ਦੇ ਅੰਦਰ ਅੰਗਰੇਜ਼ ਪਲਟਣਾ ਮੁੱਦਕੀ ਸ਼ਹਿਰ ਚ, ਇੱਥੇ ਮੁੱਦਕੀ ਦੇ ਅੰਦਰ ਪਹੁੰਚ ਗਈਆਂ। ਆ ਸਾਰੀ ਜਿਹੜੀ ਢਾਬ ਸੀ ਇਹ ਪਾਣੀ ਦੀ ਸੀਗੀ ਤੇ ਉਹ ਧਿਆਏ ਹੋਏ ਸਨ, ਬੇਸਬਰੇ ਸਨ ਤੇ ਇੱਕੋ ਦਮ ਆ ਕੇ ਪਾਣੀ ਦੇ ਡਿੱਗੇ ਉਹ। ਇੱਥੋਂ ਪਾਣੀ ਧਾਣੀ ਪੀ ਕੇ ਅੱਗੇ ਗਏ ਨੇ ਉਹ, ਕਿਉਂਕਿ ਲੜਾਈ ਦਾ ਸਥਾਨ ਅੱਗੇ ਜਾ ਕੇ ਭਖਦਾ ਹੈਗਾ ਹੈ। ਪਰ ਇੰਨੀ ਹੀ ਗੱਲ ਨਹੀਂ ਗੀ, ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਲਾਹੌਰ ਵਾਲੇ ਪਾਸੇ ਤੋਂ ਇੱਕ ਅਕਾਲੀਆਂ ਦੀ ਪਲਟਨ ਤੇ ਉਹਨਾਂ ਦੇ ਨਾਲ ਕੁਝ ਹੋਰ ਘੋੜ ਚੜੇ, ਉਹ ਵੀ ਇੱਥੇ ਆ ਕੇ ਬੈਠੇ ਸਨ, ਜਿਹਦੀ ਗੱਲ ਸ਼ਾਹ ਮੁਹੰਮਦ ਨੇ ਕੀਤੀ ਹੈ। ਇੱਕ ਪਿੰਡ ਦਾ ਨਾਮ ਜੋ ਮੁੱਦਕੀ ਸੀ, ਉੱਥੇ ਭਰੀ ਸੀ ਪਾਣੀ ਦੀ ਖੱਡ ਮੀਆਂ, ਘੋੜ ਚੜੇ ਅਕਾਲੀਏ ਨਵੇਂ ਸਾਰੇ, ਝੰਡੇ ਦਿੱਤੇ ਨੇ ਜਾਏ ਕੇ ਗੱਡ ਮੀਆਂ। ਉਹ ਅਕਾਲੀ ਇੱਥੇ ਬੈਠੇ ਹੋਏ ਸਨ ਜੀ, ਪਰ ਜਦੋਂ ਉਹਨਾਂ ਨੇ ਏਡਾ ਵੱਡਾ ਕਟਕ ਚੜ ਕੇ ਆਉਂਦਾ ਦੇਖਿਆ ਨਾ, ਤੇ ਇੱਥੋਂ ਉਹ ਪਿੱਛੇ ਵੱਲ ਨੂੰ ਹੋ ਤੁਰੇ, ਕਿਉਂਕਿ ਇੰਨੇ ਵੱਡੇ ਕਟਕ ਨਾਲ ਉਹਨਾਂ ਨੂੰ ਲੱਗਾ ਵੀ ਅਜੇ ਮੱਥਾ ਲਾਇਆ ਨਹੀਂ ਜੇ ਜਾ ਸਕਦਾਗਾ। ਚਲੋ ਜੀ, ਅੰਗਰੇਜ਼ ਅੱਗੇ ਚਲਾ ਗਿਆ, ਇਧਰੋਂ ਕੁਝ ਫੌਜਾਂ ਆ ਗਈਆਂ ਨੇ। ਜਿਹੜਾ ਉਹ ਬਾਪੂ ਮਸਤਾਨ ਸਿੰਘ ਹੋਣਾ ਦਾ ਬਿਆਨ ਹੈ ਨਾ, ਉਹ ਪੜਨ ਵਾਲਾ ਹੈ ਜੀ। ਸ਼ਾਇਦ ਹੋ ਸਕਦਾ ਤੁਹਾਡੇ ਚੋਂ ਪਹਿਲਾਂ ਵੀ ਕੋਈ ਜਾਣਦਾ ਹੋਵੇ। ਛਪੜੀ ਵਾਲੇ ਪਾਸੇ, ਕਿਉਂਕਿ ਦੇਖੋ ਆ ਤੁਹਾਡੇ ਬਜ਼ੁਰਗ ਤੇ ਜਾਣਦੇ ਆ, ਆਪਾਂ ਇਸ ਇਲਾਕੇ ਦੇ ਰਹਿਣ ਵਾਲੇ ਆ ਹਨਾ। ਇਹ ਰੋਹੀ ਬੀਆਬਾਨ ਦਾ ਇਲਾਕਾ ਸੀਗਾ ਜੀ। ਇੱਥੇ ਜ਼ਿਆਦੇ ਵਣ, ਕਿੱਕਰਾਂ, ਕਰੀਰ ਇਹ ਹੋਇਆ ਕਰਦੇ ਸਨ ਜੀ। ਕਿਤੇ ਕਿਤੇ ਟਾਹਲੀਆਂ ਦੇ ਝੁੰਡ ਵੀ ਹੋਇਆ ਕਰਦੇ ਸੀਗੇ ਜੀ। ਇਹੋ ਜਿਹਾ ਇਲਾਕਾ ਸੀ, ਰੇਤ ਉੱਡਦੀ ਸੀ, ਦੂਰ ਦੂਰ ਤੱਕ ਟਿੱਬੇ ਹੋਇਆ ਕਰਦੇ ਸਨ ਜੀ। ਤੇ ਪਾਣੀ ਦਾ ਸੋਮਾ ਸਿਰਫ ਇਹੋ ਸੀ ਖੱਡ ਇੱਥੇ, ਇਹ ਬੜੀ ਮਹੱਤਵਪੂਰਨ ਸੀ। ਤੇ ਜੰਗ ਦੀ ਨੀਤੀ ਆ, ਜਿਹਦਾ ਪਾਣੀ ਦੇ ਉੱਤੇ ਅਧਿਕਾਰ ਆ ਨਾ, ਸਮਝ ਲਓ ਅੱਧੀ ਜੰਗ ਉਹ ਜਿੱਤ ਕੇ ਬੈਠਾ ਹੋਇਆ ਹੈ ਜੀ, ਕਿਉਂਕਿ ਪਾਣੀ ਦੀ ਜ਼ਰੂਰਤ ਤੇ ਪੈਣੀ ਪੈਣੀ ਹੈ ਜੀ। ਇੱਥੇ ਇਹ ਨਹੀਂ ਦੇਖਿਆ ਜਾਂਦਾ ਹੁੰਦਾ ਵੀ ਇਹ ਸਿਆਲ ਦੀ ਰੁੱਤ ਹੈ ਜਾਂ ਗਰਮੀ ਦੀ ਰੁੱਤ ਹੈ। ਜਦੋਂ ਇੱਥੇ ਆਪਣੇ ਜੇ ਕਿਸੇ ਨੇ ਗੱਤਕਾ ਖੇਡਿਆ ਹੈ ਨਾ, ਉਹ ਬੜੀ ਚੰਗੀ ਤਰ੍ਹਾਂ ਜਾਣਦਾ ਹੈ ਵੀ ਜ਼ੋਰ ਕਿੰਨਾ ਲੱਗਦਾ ਹੈ ਜਦੋਂ ਕਿਰਪਾਨ ਚਲਾਈ ਜਾਂਦੀ ਹੈ ਜੀ। ਆ ਸਿਰ ਦਾ ਮੁੜਕਾ ਪੈਰਾਂ ਥਾਣੀ ਨਿਕਲਦਾ ਹੈ ਜਾ ਕੇ, ਤੇ ਗੱਤਕੇ ਦਾ ਤੇ ਆਪਾਂ ਨੂੰ ਪਤਾ ਹੈ ਹੀ ਨਕਲੀ ਲੜਾਈ ਹੈ ਜੇ। ਤੇ ਜਦੋਂ ਆਹਮਣੇ ਸਾਹਮਣੇ ਤੋਂ ਕਿਰਪਾਨ ਚੱਲਣੀ ਹੋਵੇ ਤੇ ਉਦੋਂ ਕਿੰਨਾ ਜ਼ੋਰ ਲੱਗਦਾ, ਉੱਥੋਂ ਅੰਦਾਜ਼ਾ ਲਗਾ ਕੇ ਦੇਖ ਲਓ ਤੁਸੀਂ। ਸੋ ਇਹ ਜਿਹੜੀ ਜਗ੍ਹਾ ਸੀ ਨਾ, ਇਹਦੇ ਉੱਤੇ ਆਣ ਕੇ ਮਿਲਦਾ ਹੈ ਤਾਰੀਖ ਦੇ ਅੰਦਰੋਂ ਬਾਪੂ ਮਸਤਾਨ ਸਿੰਘ ਨੇ ਜ਼ਿਕਰ ਕੀਤਾ ਵੀ ਛਪੜੀ ਵਾਲੇ ਪਾਸੇ ਭਾਈ ਦੁੰਨਾ ਸਿੰਘ ਸੀ, ਇੱਕ ਸਿੱਖ ਜਰਨੈਲ ਸੀਗਾ ਉਹ, ਉਹ ਬਾਰਾਂ ਤੋਪਾਂ ਦਾ ਕਮਾਂਡਰ ਸੀਗਾ ਤੇ ਉਹ ਇੱਥੇ ਬਾਰਾਂ ਤੋਪਾਂ ਬੀੜ ਕੇ ਬੈਠਾ ਹੋਇਆ ਸੀਗਾ। ਉਹਦੇ ਵਿੱਚ ਇੱਕ ਨੱਥਾ ਸਿੰਘ ਮੁੱਦਕੀ ਦਾ ਵੀ ਸੀ ਗੋਲ ਅੰਦਾਜ਼, ਤੇ ਉਹ ਜਿਹੜੇ ਬਾਰਾਂ ਦੇ ਬਾਰਾਂ ਬੰਦੇ ਆ ਨਾ, ਕਿਉਂਕਿ ਨੀਵਾਂ ਪਾਸਾ ਸੀਗਾ ਢਾਬ ਵਾਲਾ ਤੇ ਉਹ ਉੱਚਾ ਪਾਸਾ ਸੀਗਾ ਜੇ, ਅੰਗਰੇਜ਼ ਉੱਚੀ ਥਾਂ ਤੇ ਤੋਪਾਂ ਲਾ ਕੇ ਬੈਠਾ ਹੋਇਆ ਸੀ, ਤੇ ਜਦੋਂ ਉਹਨਾਂ ਨੇ ਹਮਲਾ ਕੀਤਾ ਹੈ ਨਾ ਇਧਰਲੇ ਪਾਸੇ ਨੂੰ, ਤੇ ਉਹ ਸਾਰੇ ਦੇ ਸਾਰੇ ਸ਼ਹੀਦ ਹੋ ਗਏ ਆ, ਉਹ ਸਾਰੇ ਦੇ ਸਾਰੇ ਸ਼ਹੀਦ ਹੋਏ ਆ ਜੀ। ਫਿਰ ਉਦੋਂ ਬਾਅਦ ਦੇ ਵਿੱਚ ਤੇ ਆਪਾਂ ਨੂੰ ਪਤਾ ਹੈ ਲਾਲ ਸਿੰਘ ਇੱਥੋਂ ਛੱਡ ਕੇ ਭੱਜ ਜਾਂਦਾ ਹੈਗਾ। ਦਸ ਹਜ਼ਾਰ ਫੌਜ ਸੀਗੀ ਸਿੱਖਾਂ ਦੀ, ਅੰਗਰੇਜ਼ਾਂ ਦੀ ਉਹਦੇ ਮੁਕਾਬਲੇ ਦੇ ਉੱਤੇ ਜ਼ਿਆਦੇ ਫੌਜ ਸੀਗੀ। ਲਾਰਡ ਹਿਊ ਗਫ ਤੇ ਨਾਲ ਜਿਹੜਾ ਦੂਸਰਾ ਸੀ ਲਾਰਡ ਹੈਨਰੀ ਹਾਰਡਿੰਗ, ਉਹਨੂੰ ਟੁੰਡਾ ਲਾਟ ਵੀ ਕਿਹਾ ਜਾਂਦਾ ਸੀਗਾ। ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮੇ ਦੇ ਵਿੱਚ ਉਹਦਾ ਜ਼ਿਕਰ ਕੀਤਾ ਹੈਗਾ ਹੈ ਜੀ। ਗਵਰਨਰ ਜਨਰਲ ਹੈ ਉਸ ਵਕਤ ਦਾ ਉਹ ਹਿੰਦੁਸਤਾਨ ਦਾ, ਤੇ ਆਪ ਇਸ ਜੰਗ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਤੇ ਤਾਰੀਖ ਦੇ ਪੰਨੇ ਪੜ੍ਹ ਕੇ ਦੇਖੋ ਸਹੀ ਤੁਸੀਂ, ਤੁਹਾਡੇ ਬਜ਼ੁਰਗਾਂ ਨੇ ਜਿਨ੍ਹਾਂ ਦੇ ਆਗੂ ਛੱਡ ਕੇ ਭੱਜ ਗਏ ਸਨ, ਇਹ ਸਾਡੀ ਤਰਾਸਦੀ ਰਹੀ ਹੈ ਜੀ। ਇਹ ਸਾਡੀ ਬਹੁਤ ਵੱਡੀ ਵਿਡੰਬਣਾ ਹੈ ਜੀ। ਸਿਪਾਹੀ ਕਦੇ ਵੀ ਨਹੀਂ ਦੌੜੇ, ਜਦੋਂ ਦੌੜੇ ਆ ਆਗੂ ਦੌੜੇ ਆ, ਲੀਡਰ ਦੌੜੇ ਆ, ਜਦੋਂ ਧੋਖਾ ਦਿੱਤਾ ਲੀਡਰਾਂ ਨੇ ਧੋਖਾ ਦਿੱਤਾ ਹੈ। ਇਹ ਤਰਾਸਦੀ ਵਾਲੀ ਗੱਲ ਹੈ ਮਹਾਂਪੁਰਖੋ, ਜਕਾਰੇ ਵਾਲੀ ਗੱਲ ਨਹੀਂ ਇਹ। ਇਹ ਸਾਡੇ ਰੋਣੇ ਦੀ ਗੱਲ ਹੈ ਜੇ ਸਾਡੇ ਲੀਡਰ ਏਡੇ ਨਲਾਇਕ ਰਹੇ ਆ ਜੇ। ਅੱਜ ਤੱਕ ਅਸੀਂ ਇਹੀਓ ਗੱਲ ਭੁਗਤਦੇ ਆ ਰਹੇ ਹਾਂ। ਅੱਜ ਜੇ ਇੱਥੇ ਬੈਠੇ ਆ ਨਾ, ਮਾਫ ਕਰਨਾ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ, ਇਹ ਲੀਡਰਾਂ ਦੀ ਨਲਾਇਕੀ ਕਰਕੇ ਬੈਠੇ ਹੋਏ ਆ। ਅੱਜ ਜਿੰਨਾ ਇਹ ਸੰਘਰਸ਼ ਚੱਲ ਰਿਹਾ, ਮੈਂ ਕਿਸੇ ਪਾਰਟੀ ਦੇ ਲੀਡਰਾਂ ਦੀ ਗੱਲ ਨਹੀਂ ਜੇ ਕਰਦਾਗਾ, ਉਹਨਾਂ ਤੋਂ ਤੇ ਆਸ ਨਹੀਂ ਰੱਖਣੀ ਚਾਹੀਦੀਗੀ ਜੇ। ਉਹਨਾਂ ਨੇ ਜੋ ਕੰਮ ਕਰਨਾ ਹਮੇਸ਼ਾ ਆਪਣੇ ਮਤਲਬ ਲਈ ਕੰਮ ਕਰਨਾ। ਮੈਂ ਸਾਡੇ ਕੌਮ ਦੇ ਲੀਡਰਾਂ ਦੀ ਗੱਲ ਕਰਦਾ ਪਿਆ, ਉਹ ਚਾਹੇ ਮੈਂ ਹੋਵਾਂ, ਉਹ ਚਾਹੇ ਤੁਸੀਂ ਹੋਵੋ। ਅਸੀਂ ਨਿਕੰਮੇ ਸੀ ਤਾਂ ਇਹਨਾਂ ਪਾਵਿਆਂ ਨੂੰ ਗੱਲਾਂ ਪਹੁੰਚੀਆਂ ਨੇ ਜੀ। ਅਸੀਂ ਕਿਸੇ ਕੰਮ ਦੇ ਹੁੰਦੇ ਨਾ ਤੇ ਘਾਟਾ ਨਹੀਂ ਸੀ ਕਿਸੇ ਗੱਲ ਦਾ। ਤੁਸੀਂ ਦੇਖੋ ਲੀਡਰ ਛੱਡ ਕੇ ਭੱਜ ਗਏ। ਹੁਣ ਅੰਗਰੇਜ਼ ਸਮਝਦੇ ਸਨ ਜਿਨ੍ਹਾਂ ਦੇ ਆਗੂ ਭੱਜ ਗਏ ਆ ਬਾਈ, ਇੱਕ ਬੰਨੇ ਦਸ ਹਜ਼ਾਰ ਫੌਜ ਹੋਵੇ ਤੇ ਚਾਰ ਹਜ਼ਾਰ ਬੰਦਾ ਵਿੱਚ ਦੀ ਨਿਕਲ ਕੇ ਭੱਜ ਜਾਵੇ ਤੇ ਸਾਰਾ ਕੁਝ ਹੀ ਹਿੱਲ ਜਾਂਦਾ ਹੈ ਜੀ। ਅੰਗਰੇਜ਼ਾਂ ਨੂੰ ਸੀ ਵੀ ਇਹਨਾਂ ਨੂੰ ਤੇ ਅਸੀਂ ਹੁਣੇ ਬਸ ਆਪਣਾ ਪੈਰਾਂ ਥੱਲੇ ਦੇ ਲੈਣਾ ਹੈ ਜੀ। ਪਰ ਤੁਸੀਂ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਉਸ ਵਕਤ ਦੀਆਂ ਲਿਖਤਾਂ ਨੇ ਪੜ੍ਹ ਕੇ ਦੇਖੋ ਸਹੀ ਜੇ, ਸਾਡੇ ਬਜ਼ੁਰਗ ਚੱਪੇ ਚੱਪੇ ਧਰਤੀ ਆਸਤੇ ਲੜੇ ਆ ਜੇ, ਤੇ ਅੱਜ ਅਸੀਂ ਉਹਨਾਂ ਦੀ ਖਾਤਰ ਚੱਪਾ ਧਰਤੀ ਬਚਾਉਣ ਲਈ ਲੜ ਰਹੇ ਹਾਂ। ਸਾਡੇ ਬਜ਼ੁਰਗ ਸਾਡੀ ਚੱਪਾ ਚੱਪਾ ਧਰਤੀ ਬਚਾਉਣ ਦੀ ਖਾਤਰ ਲੜਦੇ ਰਹੇ, ਅੱਜ ਅਸੀਂ ਉਹਨਾਂ ਬਜ਼ੁਰਗਾਂ ਦੀ ਯਾਦਗਾਰ ਦੀ ਚੱਪਾ ਧਰਤੀ ਬਚਾਉਣ ਦੇ ਵਾਸਤੇ ਇੱਥੇ ਬੈਠੇ ਹੋਏ ਹਾਂ। ਤੇ ਦੇਖਣਾ ਸਾਡੇ ਬਜ਼ੁਰਗਾਂ ਦੇ ਅੰਦਰ ਕਿਹੋ ਜੀ ਤਾਂਘ ਸੀ ਤੇ ਸਾਡੇ ਅੰਦਰ ਕਿਹੋ ਜੀ ਤਾਂਘ ਹੈ ਜੀ।
ਸਾਡੇ ਅੰਦਰ ਉਹੋ ਜਿਹੀ ਨਿਸ਼ਠਾ ਹੈ ਜੇ ਕਿ ਤਨੋਂ ਮਨੋਂ ਖਲੋਤੇ ਆ ਇੱਥੇ। ਜੇ ਭਲਕੇ ਮੰਨ ਲਓ ਕਿ ਇਨਕਾਰੀ ਹੋ ਜਾਵਣ, ਅਸੀਂ ਤਾਂ ਵੀ ਇੱਥੇ ਖਲੋਤੇ ਰਵਾਂਗੇ ਜੇ। ਆਪਣੇ ਬਜ਼ੁਰਗਾਂ ਦੀ ਯਾਦਗਾਰ ਤਾਮੀਰ ਕਰਾਂਗੇ, ਹਰ ਹਾਲਤ ਦੇ ਵਿੱਚ ਤਾਮੀਰ ਕਰਾਂਗੇ ਜੇ। ਇਹ ਅੰਦਰ ਸਾਡੇ ਭਾਵਨਾ ਹੋਣੀ ਚਾਹੀਦੀ ਹੈ ਜੇ। ਚਾਰ ਹਜ਼ਾਰ ਬੰਦਾ ਦੌੜ ਗਿਆ, ਛੇ ਹਜ਼ਾਰ ਮੈਦਾਨ ਦੇ ਵਿੱਚ ਖਲੋਤਾ ਰਿਹਾ ਹੈ ਜੇ। ਸਿਰ ਜੋੜ ਕੇ ਇੱਕ ਦੂਜੇ ਦੀ ਪਿੱਠ ਨਾਲ ਪਿੱਠ ਜੋੜ ਕੇ ਉਹ ਜੂਝਦੇ ਰਹੇ ਹੈ, ਚੱਪਾ ਚੱਪਾ ਧਰਤੀ ਦੇ ਵਾਸਤੇ। ਅੰਦਾਜ਼ਾ ਲਗਾ ਕੇ ਦੇਖੋ, ਇਸ ਧਰਤੀ ਦੇ ਆਸੇ-ਪਾਸੇ ਚਾਰੇ ਪਾਸੇ ਧਰਤੀ ਸਿੱਖਾਂ ਦੇ ਖੂਨ ਨਾਲ ਸਿੰਜੀ ਗਈ ਹੈ ਜੀ। ਇਹ ਬਹਾਦਰਾਂ ਦੇ ਖੂਨ ਨਾਲ ਸਿੰਜੀ ਗਈ ਹੈ ਜੀ। ਇੱਧਰ ਜਿੱਧਰ ਮਰਜ਼ੀ ਧਿਆਨ ਮਾਰ ਕੇ ਤੁਸੀਂ ਦੇਖ ਲਓ, ਜਦੋਂ ਲੋਹਾਮਾ ਪਿੰਡ ਵਾਲੇ ਲੋਕ ਆਏ ਸਨ ਨਾ ਸੰਸਕਾਰ ਕਰਨ ਵਾਸਤੇ, ਮੁੱਦਕੀ ਵਾਲੇ ਸਾਰੇ ਦੌੜ ਗਏ ਸਨ। ਮਾਫ ਕਰਨਾ, ਅੱਜ ਨਾ ਦੌੜਿਓ ਜੀ। ਇਹ ਤੁਹਾਡੇ ਮਸਤਾਨ ਸਿੰਘ ਜੈਲਦਾਰ ਦੀ ਇਹ ਗੱਲਬਾਤ ਹੈ ਜਿਹੜੀ ਕਰਮ ਸਿੰਘ ਹਿਸਟੋਰੀਅਨ ਨੇ ਲਿਖਤੀ ਤੌਰ ਦੇ ਉੱਤੇ ਛਾਪੀ ਹੋਈ ਹੈ। ਸ਼੍ਰੋਮਣੀ ਕਮੇਟੀ ਕਿਤਾਬ ਛਾਪ ਕੇ ਵੰਡਦੀ ਹੈ, ਲੈ ਕੇ ਪੜ੍ਹ ਲਿਓ ਭਾਵੇਂ। ਮੁੱਦਕੀ ਵਾਲੇ ਦੌੜ ਗਏ ਸਨ ਇੱਥੋਂ ਛੱਡ ਕੇ ਸਾਰੇ, ਲੋਹਾਮਾ ਵਾਲਿਆਂ ਨੇ ਆ ਕੇ ਸੰਸਕਾਰ ਤੱਕ ਕੀਤੇ ਨੇ। ਅੱਜ ਨਾ ਦੌੜਿਓ ਬਸ, ਅੱਜ ਖਲੋਇਓ। ਅੱਜ ਖਲੋਣਾ ਬਹੁਤ ਜ਼ਰੂਰੀ ਹੈ ਜੀ ਉਹਨਾਂ ਬਜ਼ੁਰਗਾਂ ਦੇ ਲਈ ਜਿਹੜੇ ਇੱਥੇ ਸ਼ਹੀਦ ਹੋਏ ਨੇ। ਜੇ ਅੱਜ ਅਸੀਂ ਖੁਆਰ ਹੋ ਰਹੇ ਹਾਂ ਨਾ, ਉਹ ਚਾਹੇ ਆਰਥਿਕ ਤਲ ਉੱਤੇ ਹੋਈਏ, ਚਾਹੇ ਰਾਜਨੀਤਿਕ ਤਲ ਉੱਤੇ ਹੋਈਏ, ਚਾਹੇ ਧਾਰਮਿਕ ਤਲ ਉੱਤੇ ਹੋਈਏ, ਚੇਤਾ ਰੱਖੋ ਖੁਆਰੀ ਵੀ ਇੱਥੋਂ ਹੀ ਸ਼ੁਰੂ ਹੋਈ ਹੈ ਜਿੱਥੋਂ ਪਹਿਲੀ ਜੰਗ ਸ਼ੁਰੂ ਹੋਈ ਹੈ। ਜੇ ਉਦੋਂ ਖਲੋ ਜਾਂਦੇ, ਜੇ ਉਦੋਂ ਸਾਡੇ ਬੰਦੇ ਗੱਦਾਰੀਆਂ ਨਾ ਕਰਦੇ, ਤੇ ਅੱਜ ਅਸੀਂ ਖੁਆਰ ਨਾ ਹੁੰਦੇ ਫਿਰਦੇ। ਇਹ ਖੁਆਰੀਆਂ ਵੀ ਉੱਥੇ ਹੀ ਪਈਆਂ ਹੋਈਆਂ ਨੇ। ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ, ਤੁਸੀਂ ਦੇਖੋ ਜੰਗ ਹੋਈ, ਅੰਗਰੇਜ਼ਾਂ ਦੇ ਤਿੰਨ ਵੱਡੇ ਜਰਨੈਲ ਤੁਹਾਡੇ ਬਜ਼ੁਰਗਾਂ ਨੇ ਥੱਲੇ ਸੁੱਟੇ, ਜਿਨ੍ਹਾਂ ਦੀ ਯਾਦ ਬਣਾਈ ਆ ਉਹਨਾਂ ਨੇ। ਕੁੱਲ ਤੇਰਾਂ ਵੱਡੇ ਅੰਗਰੇਜ਼ ਅਫਸਰ ਮਾਰੇ ਸਿੱਖਾਂ ਨੇ ਇੱਥੇ, ਤਿੰਨ ਦੇ ਕਰੀਬ ਦੇਸੀ ਅਫਸਰ ਸਨ ਜਿਹੜੇ ਉਹਨਾਂ ਨੇ ਮਾਰੇ ਐ, ਤੇ ਛੇ ਸੌ ਦੇ ਵਿੱਚੇ ਦੋ ਸੌ ਕਹਿੰਦੇ ਆ, ਵਿੱਚੇ ਚਾਰ ਸੌ ਕਹਿੰਦੇ ਆ, ਕਿ ਛੇ ਸੌ ਕਹਿੰਦੇ ਆ, ਮੈਂ ਉਹ ਗਿਣਤੀ 'ਚ ਨਹੀਂ ਪੈਂਦਾਗਾ। ਦੋ ਢਾਈ ਸੌ ਜਿੰਨਾ ਮਰਜ਼ੀ ਹੋਵੇ ਜੇ, ਉਹ ਅੰਗਰੇਜ਼ਾਂ ਦਾ ਸਿਪਾਹੀ ਇੱਥੇ ਉਹਨਾਂ ਨੇ ਮੁਕੋਇਆ ਹੈ। ਉਨਤਾਲੀ ਵੱਡੇ ਅਫਸਰ ਜਿਹੜੇ ਸਨ ਅੰਗਰੇਜ਼ਾਂ ਦੇ, ਉਹ ਫੱਟੜ ਹੋਏ ਆ ਜੇ। ਨੌ ਦਸ ਦੇ ਕਰੀਬ ਪੂਰਬੀਏ ਅਫਸਰ ਸਨ ਅੰਗਰੇਜ਼ਾਂ ਦੇ, ਉਹ ਫੱਟੜ ਹੋਏ ਆ ਜੇ। ਛੇ ਸੌ ਤੋਂ ਉੱਪਰ ਉਹਨਾਂ ਦਾ ਸਿਪਾਹੀ ਫੱਟੜ ਹੋਇਆ ਹੈ। ਇਹ ਛੋਟੀ ਮੋਟੀ ਗੱਲ ਨਹੀਂ ਸੀ। ਕਰਨਲ ਮੈਲੀਸਨ ਨੇ ਜਦੋਂ ਲਿਖਿਆ ਇਹਦੇ ਬਾਰੇ, ਉਹ ਕਹਿੰਦਾ ਇਹ ਇਹੋ ਜਿਹੀ ਲੜਾਈ ਹੈ ਜਿਹਦੇ ਉੱਤੇ ਅੰਗਰੇਜ਼ ਆਪਣੀ ਜਿੱਤ ਦਾ ਦਾਅਵਾ ਨਹੀਂ ਜੇ ਰੱਖ ਸਕਦਾ। ਭਾਵੇਂ ਕਿ ਅਠਾਰਾਂ ਤੋਂ ਬਾਅਦ ਉੱਨੀ ਤਰੀਕ ਨੂੰ ਜਦੋਂ ਇੱਥੋਂ ਫੌਜਾਂ ਫੇਰੂ ਸ਼ਹਿਰ ਚਲੀਆਂ ਗਈਆਂ ਨੇ, ਇਹ ਦਾਅਵਾ ਕੀਤਾ ਗਿਆ ਕਿ ਅੰਗਰੇਜ਼ ਜਿੱਤ ਗਏ ਐ, ਪਰ ਕਰਨਲ ਮੈਲੀਸਨ ਨੇ ਲਿਖਿਆ, ਕਹਿਣ ਲੱਗਾ ਇਹਦੇ ਉੱਤੇ ਮੰਨਿਆ ਹੀ ਨਹੀਂ ਜਾ ਸਕਦਾ ਕਿ ਜਿੱਤ ਨੇ ਆ ਕੇ ਅੰਗਰੇਜ਼ਾਂ ਦੇ ਪੈਰ ਚੁੰਮੇ ਹੋਣਗੇ। ਕਨਿੰਗਮ ਦੀ ਕਿਤਾਬ ਪੜ੍ਹ ਕੇ ਦੇਖੋ, ਕਨਿੰਗਮ ਨੇ ਵੀ ਇਹੀਓ ਗੱਲ ਲਿਖੀ ਹੈ। ਉਹ ਕਹਿਣ ਲੱਗਾ ਇਹ ਮੰਨਿਆ ਹੀ ਨਹੀਂ ਜਾ ਸਕਦਾ ਕਿ ਇਹ ਅੰਗਰੇਜ਼ਾਂ ਦੀ ਕੋਈ ਜਿੱਤ ਸੀ ਜੇ।
ਸਾਡੇ ਬਜ਼ੁਰਗ ਜੂਝਦੇ ਰਹੇ ਨੇ ਇਸ ਧਰਤੀ ਦੀ ਖਾਤਰ, ਤੇ ਜਿੱਡਾ ਇਕੱਠ ਅੱਜ ਹੋਣਾ ਚਾਹੀਦਾ ਸੀ ਨਾ, ਚਾਹੇ ਅਸੀਂ ਓਡਾ ਨਹੀਂ ਕਰ ਸਕੇ। ਪਰ ਇਹ ਗੱਲ ਚੇਤਾ ਰੱਖਣਾ, ਜਿੰਨੇ ਬੈਠੇ ਹੋ ਨਾ, ਅੰਦਰ ਭਾਵਨਾ ਲੈ ਕੇ ਬੈਠੇ ਹੋ। ਇੰਨੇ ਵੀ ਖਲੋ ਗਏ ਨਾ ਨਾ ਕਿਤੇ, ਤੇ ਬਹੁਤ ਕੁਝ ਲੈ ਡਿੱਗਾਂਗੇ ਆਪਾਂ। ਇਹ ਯਾਦਗਾਰ ਬਣਨੀ ਚਾਹੀਦੀ ਹੈ। ਮੈਂ ਥੋੜਾ ਜਿਹਾ ਇਹਦੇ ਉੱਤੇ ਬੋਲ ਕੇ ਸਮਾਪਤੀ ਕਰਾਂਗਾ, ਨਹੀਂ ਤੇ ਜੰਗ ਏਡੀ ਵੱਡੀ ਹੈ, ਰੈਫਰੈਂਸ ਜਿੰਨੇ ਮਰਜ਼ੀ ਲੈ ਲਓ, ਦਿੱਤੇ ਜਾ ਸਕਦੇ ਹੈਗੇ ਆ। ਇੱਥੇ ਮੈਂ ਚਾਹੁੰਦਾ ਹਾਂ ਵੀ ਇੱਕ ਛੋਟਾ ਜਿਹਾ ਮਿਊਜ਼ੀਅਮ ਬਣੇ, ਬਹੁਤ ਜ਼ਰੂਰੀ ਹੈ। ਸ਼ਹੀਦਗੰਜ ਗੁਰਦੁਆਰਾ ਬਣਿਆ ਹੋਇਆ ਹੈ ਸਾਡੇ ਕੋਲ, ਯਾਦ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਮਿਊਜ਼ੀਅਮ ਬਣਨਾ ਚਾਹੀਦਾ ਹੈ ਜੀ। ਉਹ ਜਿਹੜੀ ਲੜਾਈ ਹੋਈ ਹੈ, ਇੱਥੇ ਇੱਕ ਛੋਟੀ ਜਿਹੀ ਖੱਡ ਵੀ ਹੋਵੇ ਬਣਾਈ ਹੋਈ, ਜਿਹਦੇ ਅੰਦਰ ਉਵੇਂ ਪਾਣੀ ਛੱਡਿਆ ਹੋਵੇ ਜੇ, ਉਹ ਇੱਕ ਯਾਦ ਰਹੇਗੀ ਉਸ ਚੀਜ਼ ਦੀ ਕਿ ਇੱਥੇ ਕਦੇ ਸਿੱਖ ਪਾਣੀ ਤੋਂ ਤਿਹਾਏ ਵੀ ਜੂਝਦੇ ਰਹੇ ਆ। ਉਹਨਾਂ ਨੂੰ ਪਾਣੀ ਤੱਕ ਵੀ ਨਹੀਂ ਜੇ ਮਿਲਿਆ ਸੀਗਾ ਜੀ, ਜਦੋਂ ਅੰਗਰੇਜ਼ ਉੱਪਰ ਦੀ ਹੋ ਗਿਆ ਜੀ। ਫੇਰ ਜਿਹੜੀ ਉਹ ਯਾਦਗਾਰ ਬਣਾਈ ਜਾਏ ਨਾ, ਉਹਦੇ ਅੰਦਰ ਇੱਕ ਨਕਸ਼ਾ ਤਿਆਰ ਕਰਵਾਇਆ ਜਾਏ ਵੱਡਾ ਸਾਰਾ। ਉਹ ਜਿਹੜਾ ਨਕਸ਼ਾ ਤਿਆਰ ਹੋਵੇ ਨਾ, ਉਹਦੇ ਵਿੱਚ ਸਾਰੇ ਮੋਰਚੇ ਦਿਖਾਏ ਜਾਣ ਜੀ। ਅੰਗਰੇਜ਼ਾਂ ਦੇ ਕਿਹੜੇ-ਕਿਹੜੇ ਮੋਰਚੇ ਸੀਗੇ, ਕਿਹੜੇ ਪਾਸੇ ਕਿਹੜਾ ਜਰਨੈਲ ਸੀ, ਕਿਹੜੇ ਪਾਸੇ ਕਿਹੜਾ ਜਰਨੈਲ ਸੀ, ਦੂਸਰੇ ਬੰਨੇ ਦੇ ਉੱਤੇ ਸਿੱਖਾਂ ਦੇ ਕਿਹੜੇ ਮੋਰਚੇ ਸੀਗੇ ਜੀ। ਅੱਜ ਕੱਲ੍ਹ ਸਭ ਕੁਝ ਕਿਤਾਬਾਂ 'ਚ ਪਿਆ, ਸਿਰਫ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਹੈ, ਜਦੋਂ ਬਣਾਉਣਾ ਪਊਗਾ ਹਨਾ ਸਾਨੂੰ, ਉਹ ਬਣ ਜਾਏਗਾ ਜੀ। ਉਹ ਨਕਸ਼ਾ ਲੱਗਣਾ ਚਾਹੀਦਾ ਹੈ, ਸਾਡੇ ਨਿਆਣਿਆਂ ਨੂੰ ਪਤਾ ਲੱਗੇ ਜੇ ਵੀ ਭਾਈ ਸਾਡੇ ਬੰਦੇ ਕਿਹੜੇ-ਕਿਹੜੇ ਪਾਸੇ ਖਲੋਤੇ ਹੋਏ ਸਨ ਤੇ ਕਿਹੜਾ-ਕਿਹੜਾ ਜਰਨੈਲ ਸੀ, ਕਿਵੇਂ-ਕਿਵੇਂ ਉਹ ਜੂਝ ਰਹੇ ਸਨ। ਤੇ ਫਿਰ ਇੱਕ ਉਹਦੇ ਅੰਦਰ ਸਕਰੀਨ ਹੋਵੇ ਜਿਹਦੇ ਉੱਤੇ ਮੁੱਦਕੀ ਦੀ ਲੜਾਈ ਸਵਿਸਥਾਰ ਦੱਸੀ ਗਈ ਹੋਵੇ। ਉਹ ਪੰਜਾਬੀ 'ਚ ਵੀ ਹੋਵੇ, ਉਹ ਅੰਗਰੇਜ਼ੀ 'ਚ ਵੀ ਹੋਵੇ, ਉਹ ਹਿੰਦੀ 'ਚ ਵੀ ਹੋਵੇ, ਤਿੰਨੇ ਭਾਸ਼ਾਵਾਂ 'ਚ ਹੋਵੇ, ਇੱਕ ਸਕਰੀਨ ਲੱਗੀ ਹੋਵੇ, ਉਹਦੇ ਉੱਤੇ ਇੱਕ ਡਾਕੂਮੈਂਟਰੀ ਚੱਲੇ ਜਿਹਦੇ ਵਿੱਚ ਮੁੱਦਕੀ ਦੀ ਲੜਾਈ, ਜਾਂ ਆਪਾਂ ਇਹ ਕਹਿ ਲਈਏ ਵੀ ਸਿੱਖ ਐਂਗਲੋ ਵਾਰ ਪਹਿਲੀ ਦੇ ਪਹਿਲਾਂ ਕਾਰਨ ਹੋਵਣ, ਫੌਜਾਂ ਕਿਵੇਂ ਆਈਆਂ, ਨਾਲ ਉਹਦੇ ਹਿਸਟਰੀ ਦੇ ਰੈਫਰੈਂਸ ਦਿੱਤੇ ਹੋਵਣ, ਨਾਲ ਨਾਲ ਆਵਣ, ਇੱਕ ਡਾਕੂਮੈਂਟਰੀ ਹੋਵੇ ਜਿਹੜੀ ਚੱਲੇ ਤੇ ਉਹਨੂੰ ਲੋਕ ਆ ਕੇ ਦੇਖਣ, ਉਹਦੇ ਅੰਦਰ ਕੇਵਲ ਮੁੱਦਕੀ ਦੀ ਜੰਗ ਦਾ ਇਤਿਹਾਸ ਹੋਵੇ ਤੇ ਨਾਲ ਉਹਦੇ ਲਿਖ ਦਿੱਤਾ ਜਾਵੇ ਭਾਈ ਏਦੂ ਅਗਲੀ ਜੰਗ ਫੇਰੂ ਸ਼ਹਿਰ ਹੋਈ ਸੀ ਤੇ ਜਿਹਨੇ ਉਸ ਜੰਗ ਬਾਰੇ ਜਾਣਨਾ ਹੈ ਨਾ, ਉਹ ਇੱਥੋਂ ਫੇਰੂ ਸ਼ਹਿਰ ਜਾਓ ਜੀ। ਇਹ ਚੀਜ਼ ਹਰ ਜਗ੍ਹਾ ਹੋਣੀ ਚਾਹੀਦੀ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਦੂਰ ਦੂਰ ਤੱਕ ਜਾ ਕੇ ਇਹ ਗੱਲਾਂ ਆਖੀਏ, ਭਾਈ ਮੁੱਦਕੀ ਸ਼ਹਿਰ ਜਾਓ, ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਉਹ ਦਿਖਾ ਕੇ ਲੈ ਕੇ ਆਓ। ਜਿੰਨਾ ਚਿਰ ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗੇਗਾ ਕਿ ਇਹ ਉਹ ਧਰਤੀ ਹੈ ਜਿੱਥੋਂ ਸਿੱਖਾਂ ਦਾ ਰਾਜ ਉਜਾੜਨ ਦੀ ਗੱਲ ਤੁਰੀ ਹੈ, ਤੇ ਸਾਡੇ ਬੱਚਿਆਂ ਦੇ ਅੰਦਰ ਆਪਣੇ ਸਿੱਖ ਰਾਜ ਨੂੰ ਪ੍ਰਾਪਤ ਕਰਨ ਦਾ ਮਾਦਾ ਕਿੱਥੋਂ ਪੈਦਾ ਹੋਏਗਾ?
ਉਹਨਾਂ ਨੂੰ ਦਿਖਾਓ ਤੇ ਸਹੀ ਨਾ। ਆਹ ਉਹ ਧਰਤੀ ਸੀ ਜਿੱਥੇ ਸਿੱਖ ਰਾਜ ਨੂੰ ਉਜਾੜਨ ਦੇ ਲਈ ਅੰਗਰੇਜ਼ਾਂ ਨੇ ਕੰਮ ਸ਼ੁਰੂ ਕੀਤਾ। ਇਹ ਉਹ ਧਰਤੀ ਸੀ ਜਿੱਥੇ ਆਪਣਿਆਂ ਦਾ ਖੂਨ ਬਦਲ ਗਿਆ ਸੀਗਾ। ਇਹ ਉਹ ਧਰਤੀ ਸੀ ਜਿੱਥੇ ਚੱਪਾ ਚੱਪਾ ਧਰਤੀ ਲਈ ਸਾਡੇ ਬਜ਼ੁਰਗ ਸ਼ਹੀਦ ਹੁੰਦੇ ਰਹੇ। ਤੇ ਆਪਣੇ ਬਜ਼ੁਰਗਾਂ ਦੇ ਕਿਰਦਾਰ ਵੇਖੋ ਤੁਸੀਂ, ਅੰਗਰੇਜ਼ਾਂ ਨੇ ਲਿਖੇ ਹੈ, ਆਪਣੇ ਬਜ਼ੁਰਗਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ। ਮੈਂ ਹਮੇਸ਼ਾ ਕਹਿੰਦਾ ਸਾਡੇ 'ਚ ਸੌ ਔਗਣ ਹੋ ਸਕਦੇ ਆ, ਸਾਡੇ ਬਜ਼ੁਰਗ ਸਾਡੇ ਤੋਂ ਬਹੁਤ ਚੰਗੇ ਸਨ। ਅੰਗਰੇਜ਼ਾਂ ਨੇ ਲਿਖਿਆ ਆਪਣੀਆਂ ਲਿਖਤਾਂ ਦੇ ਅੰਦਰ, ਮੁੱਦਕੀ ਸ਼ਹਿਰ ਦੀ ਜਦੋਂ ਜੰਗ ਹੋ ਕੇ ਹਟੀ ਆ ਨਾ, ਹੁਣ ਫੌਜਾਂ ਤੇ ਖਿਲਰੀਆਂ ਹੋਈਆਂ ਸਨ, ਰੋਹੀ ਬੀਆਬਾਨ ਸਨ, ਜੰਗਲ ਦਾ ਇਲਾਕਾ ਸੀ ਇਹ ਸਾਰਾ, ਤੇ ਲੋਕ ਰਾਹ ਵੀ ਭਟਕ ਜਾਂਦੇ ਸਨ। ਇੱਕ ਅੰਗਰੇਜ਼ ਲਫਟੈਨ ਰਾਹ ਭੁੱਲ ਗਿਆ, ਸਿੱਖਾਂ ਦੀ ਘੋੜ ਚੜਿਆਂ ਦੀ ਪਲਟਨ ਦੇ ਕਾਬੂ ਆ ਜਾਂਦਾ ਹੈ। ਤੇ ਉਹਨਾਂ ਦਾ ਕਿਰਦਾਰ ਦੇਖੋ, ਤੁਹਾਡੇ ਬਜ਼ੁਰਗਾਂ ਦਾ ਕਿਰਦਾਰ ਕਿਹੋ ਜਿਹਾ ਸੀ। ਉਸ ਅੰਗਰੇਜ਼ ਨੂੰ ਰਾਹ ਦਾ ਖਰਚ ਦੇ ਕੇ ਛੱਡਿਆ ਜਾਂਦਾ ਹੈ। ਉਸ ਅੰਗਰੇਜ਼ ਨੂੰ ਰਾਹ ਦਾ ਖਰਚ ਦੇ ਕੇ ਛੱਡਿਆ ਜਾਂਦਾ ਹੈ। ਕਿਰਦਾਰ ਸੀ ਜੰਗ ਦੇ ਮੈਦਾਨ ਦੇ ਅੰਦਰ ਵੀ ਜੇ। ਇੱਕ ਜਗ੍ਹਾ ਦੇ ਉੱਤੇ ਕੁਝ ਪੂਰਬੀਏ ਸਿਪਾਹੀ ਕਾਬੂ ਆ ਗਏ, ਉਹਨਾਂ ਨੂੰ ਵੀ ਰਾਹ ਦਾ ਖਰਚ ਦੇ ਕੇ ਛੱਡ ਦਿੱਤਾ ਗਿਆ। ਸੋ ਜਿਹੜੀ ਪ੍ਰੇਰਨਾ ਲੈਣੀ ਹੈ ਆਪਣੇ ਬਜ਼ੁਰਗਾਂ ਪਾਸੋਂ ਲੈਣੀ ਹੈ। ਦੂਸਰੀ ਗੱਲ, ਇਹ ਖੱਡ ਦਾ ਬਚਣਾ ਬਹੁਤ ਜ਼ਰੂਰੀ ਹੈ। ਇਹਦੇ ਉੱਤੇ ਮਿਊਜ਼ੀਅਮ ਬਣਨਾ ਚਾਹੀਦਾ, ਇੱਕ ਲਾਇਬ੍ਰੇਰੀ ਬਣਨੀ ਚਾਹੀਦੀ ਹੈ ਨਾਲ, ਬਹੁਤ ਜ਼ਰੂਰੀ ਹੈ। ਤੇ ਮੈਂ ਤੇ ਇਹ ਕਵਾਂਗਾ ਇੱਕ ਲਾਇਬ੍ਰੇਰੀ ਬਣੇ ਜਿਹਦੇ ਅੰਦਰ ਤੁਸੀਂ ਸਿਰਫ ਤੇ ਸਿਰਫ ਚਾਹੇ ਖਾਲਸਾ ਰਾਜ ਤੇ ਉਹਨਾਂ ਲੜਾਈਆਂ ਦੇ ਨਾਲ ਸੰਬੰਧਿਤ ਕਿਤਾਬਾਂ ਲਿਆ ਕੇ ਰੱਖੋ। ਕਿਤਾਬਾਂ ਇੰਨੀਆਂ ਕੁ ਹੈਗੀਆਂ ਨੇ ਨਾ ਕਿ ਇੱਕ ਲਾਇਬ੍ਰੇਰੀ ਪੂਰੀ ਕੰਪਲੀਟ ਹੋ ਸਕਦੀ ਆ। ਹਜ਼ਾਰਾਂ ਕਿਤਾਬਾਂ ਨੇ, ਉਹ ਲਿਖ ਕੇ ਮੈਂ ਦੇ ਸਕਦਾ ਹੈਗਾ ਤੁਹਾਨੂੰ, ਉਹਨਾਂ ਦੇ ਨਾਂ ਖਰੀਦਣੀਆਂ ਤੁਸੀਂ ਹੈ, ਪਰ ਇੱਥੇ ਬਣਾਓ, ਇੱਥੇ ਬਣਾਓ, ਇੱਥੇ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਇੱਥੇ ਉਹਨਾਂ ਨੂੰ ਨਾਲ ਲੈ ਕੇ ਆਇਆ ਕਰੋ, ਇੱਥੇ ਦਿਖਾਇਆ ਕਰੋ ਕਿ ਭਾਈ ਇਹ ਤੁਹਾਡੇ ਬਜ਼ੁਰਗਾਂ ਦੀ ਵਿਰਾਸਤ ਹੈ ਜਿੱਥੋਂ ਤੁਹਾਡਾ ਰਾਜ ਖੁੱਸਣ ਦੀ ਗੱਲ ਤੁਰੀ ਹੈ। ਪੁੱਤ, ਇਹਨੂੰ ਵਿਸਾਰਿਓ ਨਾ ਕਿਤੇ ਤੁਸੀਂ। ਸਤਿਗੁਰੂ ਕਿਰਪਾ ਕਰੇ, ਸਾਨੂੰ ਦ੍ਰਿੜਤਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।